ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਬਾਈ ਲੱਖਾ ਸਿੰਘ ਸਿਧਾਣਾ ਦੀ ਗੱਲ ਕਰਦੇ ਆ, ਜਿਹੜਾ ਕਿ ਪੱਤਰਕਾਰਾਂ ਨੂੰ ਧਮਕੀ ਦੇਣ ਤੋਂ ਬਾਅਦ ਕੈਮਰੇ ਦੇ ਅੱਗੇ ਆ ਕੇ ਲੱਖਾ ਸਿੰਘ ਸਿਧਾਣਾ ਨੇ ਜਿਹੜਾ ਕਿ ਖੁਲਾਸਾ ਕੀਤਾ ਹੈ, ਉਹ ਬੜਾ ਹੀ ਸੋਚਣ ਵਾਲੀ ਗੱਲ ਹੈ। ਜਿਵੇਂ ਕਿ ਪੱਤਰਕਾਰਾਂ ਨੇ ਤੋਹਮਤਾਂ ਲਾਈਆਂ ਸੀ ਕਿ ਸਾਡੇ ਖਿਲਾਫ ਲੱਖੇ ਸਿਧਾਣੇ ਨੇ ਸਾਨੂੰ ਧਮਕੀ ਦਿੱਤੀ ਹੈ ਜੀ, ਤੇ ਸਾਨੂੰ ਮਤਲਬ ਮਾਰਨ ਦੀ ਜਾਂ ਕੋਈ ਵੀ ਕੋਸ਼ਿਸ਼ ਕਰਦਾ ਤਾਂ Lakha Sidhana ਜ਼ਿੰਮੇਵਾਰ ਹੋਊਗਾ। ਹੁਣ ਗੱਲ ਪੂਰੀ ਸਾਫ਼ ਕਰ ਦਿੱਤੀ ਹੈ ਕਿ ਜਿਹੜਾ ਪੱਤਰਕਾਰ ਕਹਿ ਰਿਹਾ ਸੀ ਵੀ ਮੈਨੂੰ ਧਮਕੀ ਦਿੱਤੀ ਹੈ ਲੱਖੇ ਸਿਧਾਣੇ ਨੇ, ਉਹ ਦਰਅਸਲ ਗੱਲ ਬਾਈ ਇਹ ਸੀ, ਉਹ ਗੱਲ ਸਾਫ਼ ਹੋ ਗਈ ਹੈ ਕਿ ਜਿਹੜੀ ਉਹਨਾਂ ਨੇ ਰਿਕਾਰਡਿੰਗ ਚਲਾਈ ਸੀ, ਉਹ ਰਿਕਾਰਡਿੰਗ ਇਹਨਾਂ ਨੇ ਚਲਾਈ ਹੈ ਦੋ ਕੁ ਮਿੰਟਾਂ ਦੀ, ਪਰ ਉਹ ਜਿਹੜੀ ਰਿਕਾਰਡਿੰਗ ਹੋਈ ਆ, ਲੱਖਾ ਸਿੰਘ ਸਿਧਾਣਾ ਨੇ ਕਿਹਾ ਕਿ ਉਹ ਰਿਕਾਰਡਿੰਗ ਸਾਡੀ ਬਾਈ ਮਿੰਟ ਦੀ ਹੈ। ਉਹਨੂੰ ਜੇ ਹਿੰਮਤ ਹੈਗੀ ਆ ਪੱਤਰਕਾਰਾਂ 'ਚ ਜਿਹੜੇ ਕਹਿੰਦੇ ਸਾਨੂੰ ਧਮਕੀ ਦਿੱਤੀ ਹੈ, ਤਾਂ ਫਿਰ ਪੂਰੀ ਚਲਾਉਣ, ਪਤਾ ਲੱਗੇ ਵੀ ਲੱਖਾ ਕਿਹੜੇ ਲੋਕਾਂ ਦੀ ਗੱਲ ਕਰ ਰਿਹਾ, ਕਿਹੜੇ ਮੁੱਦਿਆਂ ਦੀ ਗੱਲ ਕਰ ਰਿਹਾ, ਕਿਉਂ ਕਰ ਰਿਹਾ। ਕੱਟ ਕੇ ਚਲਾਈ ਗਈ ਹੈ, ਉਹਦੇ ਖਿਲਾਫ ਏਜੰਡਾ ਨਹੀਂ ਤਾਂ ਹੋਰ ਕੀ ਹੈ ਯਾਰ। ਪੰਜਾਬ ਦੇ ਜਿੰਨੇ ਸਾਡੇ ਵਾਸੀ ਨੇ, ਜਿੰਨੇ ਭੈਣ ਭਰਾ ਨੇ ਪੰਜਾਬੀਓ, ਮੈਂ ਤੁਹਾਨੂੰ ਖਾਸ ਕਰਕੇ ਕਹਿਣਾ ਕਿ ਲੱਖਾ ਸਿੰਘ ਸਿਧਾਣਾ ਨੇ ਬਾਈ ਨੇ ਵੀ ਕਿਹਾ ਕਿ ਇਹ ਜਿਹੜੇ ਲੋਕ ਨੇ ਪੱਤਰਕਾਰ, ਇਹ ਉਹਨਾਂ ਧਿਰਾਂ ਦੇ ਚੇਲੇ ਨੇ ਜਿਹੜੀਆਂ ਧਿਰਾਂ ਇਹਨਾਂ ਨੂੰ ਮੋਟਾ ਪੈਸਾ ਤੇ ਮੰਨ ਲਓ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਮਦਦ ਦੇ ਵਿੱਚ ਖੜ੍ਹੇ ਨੇ। ਇਸ ਕਰਕੇ ਇਹਨਾਂ ਨੇ ਉਹਦੇ ਖਿਲਾਫ ਸਾਜ਼ਿਸ਼ ਕੀਤੀ ਹੈ, ਲੋਕਾਂ ਦੇ ਵਿੱਚ ਛਵੀ ਖਰਾਬ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਬਾਈ। ਹੁਣ ਫੈਸਲਾ ਤੁਹਾਡੇ ਪੰਜਾਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਹੈ ਕਿ ਯਾਰ ਜਦੋਂ ਬਾਈ ਮਿੰਟ ਦੀ ਰਿਕਾਰਡਿੰਗ ਹੋਈ ਹੈ ਫਿਰ ਤੁਸੀਂ ਚਲਾਓ, ਕਿਉਂ ਕੱਟ ਕੇ ਚਲਾਉਂਦੇ ਆ? ਅਗਲੀ ਪਿਛਲੀ ਗੱਲ ਕਾਹਤੋਂ ਕੱਟਦੇ ਹੋ ਤੁਸੀਂ? ਵੀ ਪੱਤਰਕਾਰ ਆ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਲੁਕੋ ਰੱਖੋਗੇ, ਉਹ ਸਾਹਮਣੇ ਆ ਕੇ ਦੱਸ ਰਿਹਾ ਸਾਰਾ ਕੁਛ। ਦੂਜੀ ਗੱਲ ਭਾਈ ਅੰਮ੍ਰਿਤਪਾਲ ਦੀ, ਉਹਨੇ ਵੀ ਅੰਮ੍ਰਿਤਪਾਲ ਜਿਹੜਾ ਕਿ ਆਪਣਾ ਸਿੰਘ ਹੈ, ਉਹਦੀ ਵੀ ਗੱਲ ਕੀਤੀ ਹੈ ਬਾਈ ਲੱਖਾ ਸਿੰਘ ਸਿਧਾਣਾ ਨੇ ਕਿ ਐਨ ਐਸ ਏ ਕਿਉਂ ਵਧਾਈ ਹੈ ਭਗਵੰਤ ਮਾਨ ਨੇ। ਸੋ ਕਿਤੇ ਨਾ ਕਿਤੇ ਜਿਹੜੀ ਸੈਂਟਰ ਗੌਰਮੈਂਟ ਹੈ ਮੋਦੀ ਦੀ ਤੇ ਭਗਵੰਤ ਮਾਨ ਸਰਕਾਰ ਪੰਜਾਬ ਦੀ, ਇਹਨਾਂ ਦੋਨੇ ਸਰਕਾਰਾਂ ਨੇ ਮਿਲ ਕੇ ਬਾਈ ਉਹ ਵੀ ਮਤਲਬ ਮੁੱਦਾ ਜਿਹੜਾ ਕਿ ਬੰਦ ਹੀ ਕਰ ਰੱਖਿਆ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦੇ। ਨਾ ਉਹਨੂੰ ਉੱਥੇ ਲਿਆਂਦਾ ਗਿਆ ਪਾਰਲੀਮੈਂਟ 'ਚ ਸਹੁੰ ਚੱਕਣ ਵਾਸਤੇ ਤੇ ਨਾ ਉਹਨੂੰ ਮਤਲਬ ਛੱਡਣ ਬਾਰੇ, ਨਾ ਕੋਈ ਖਿਆਲ ਹੀ ਨਹੀਂ ਯਾਰ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਪੱਤਰਕਾਰਾਂ ਤੇ ਇਹਨਾਂ ਸਰਕਾਰਾਂ ਤੇ ਬਿਨਾਂ ਗੱਲ ਪੂਰਾ ਸੱਚ ਪਤਾ ਲੱਗੇ ਯਕੀਨ ਨਾ ਕਰੋ ਬਾਈ, ਕਿਉਂਕਿ ਸੱਚ ਇੱਕ ਉਹ ਚੀਜ਼ ਹੈ ਜਿਹੜੇ ਨੂੰ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਨਹੀਂ ਚੱਲਣ ਦਿੱਤਾ ਜਾਂਦਾ, ਉਹਨੂੰ ਲੁਕੋਇਆ ਜਾਂਦਾ, ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਬਾਈ ਲੱਖਾ ਸਿੰਘ ਸਿਧਾਣਾ ਕਿਤੇ ਵੀ ਗਲਤ ਨਹੀਂ ਹੈਗੇ। ਉਹਨੇ ਖੁੱਲ੍ਹੇ ਦਿਲ ਨਾਲ ਕਿਹਾ ਵੀ ਆਜੋ ਮੈਦਾਨ ਦੇ ਵਿੱਚ, ਹੁਣ ਅਸੀਂ ਉੱਥੇ ਬੰਨ੍ਹ ਮਾਰਨ ਜਾਵਾਂਗੇ। ਬੁੱਢਾ ਦਰਿਆ ਜਿਹੜਾ ਸਤਲੁਜ ਦੇ ਵਿੱਚ ਗੰਦਾ ਪਾਣੀ ਪੈਂਦਾ ਨਾ ਆਪਣੇ, ਉਹਦੇ ਜਿਹੜਾ ਆਪਾਂ ਪੀਂਦੇ ਹਾਂ, ਤਾਂ ਉਸ ਦੀ ਗੱਲ ਕੀਤੀ ਹੈ ਵੀ ਜੇ ਤੁਹਾਡੇ 'ਚ ਹਿੰਮਤ ਆ ਉੱਥੇ ਕਵਰੇਜ ਕਰੋ ਜਾ ਕੇ, ਜੇ ਤੁਸੀਂ ਸਹੀ ਪੱਤਰਕਾਰ ਆ ਸਾਡੇ ਨਾਲ ਖੜੋ ਫਿਰ। ਸੋ ਕਿਤੇ ਨਾ ਕਿਤੇ ਬਾਈ ਇਹਨਾਂ ਦੇ ਵਿੱਚ ਕਮੀ ਜ਼ਰੂਰ ਨਜ਼ਰ ਆਈ ਹੈ ਅੱਜ ਦੀ ਗੱਲ ਤੋਂ, ਕਿ ਜਿਵੇਂ ਬਾਈ ਲੱਖਾ ਸਿੰਘ ਸਿਧਾਣਾ ਨੇ ਕਿਹਾ ਕਿ ਬਾਈ ਮਿੰਟ ਦੀ ਰਿਕਾਰਡਿੰਗ ਹੈ, ਜਾਂ ਤਾਂ ਚਲਾ ਦਿਓ ਜੇ ਹਿੰਮਤ ਆ। ਚਾਰ ਮਿੰਟ ਵੀ ਨਹੀਂ ਉਹਦਾ, ਦੋ ਮਿੰਟਾਂ ਦੀ ਚਲਾਈ ਇਹਨਾਂ ਨੇ, ਜਿਹੜੀ ਖਿਲਾਫ ਮਤਲਬ ਕਹਿੰਦੇ ਨੇ ਸਾਡੇ ਖਿਲਾਫ ਧਮਕੀ ਦੇ ਰਿਹਾ ਜੀ। ਅੱਗੇ ਕਹਿ ਕੀ ਰਿਹਾ ਉਹ? ਭਈਆਂ ਨੂੰ ਕਹਿ ਰਿਹਾ ਵੀ ਭਈਆਂ ਦਾ ਮਤਲਬ ਤੁਸੀਂ ਚਾਰ ਬੰਦੇ ਬਿਠਾ ਕੇ ਸੱਥ ਦੇ ਵਿੱਚ ਕਹਿ ਦਿੰਦੇ ਆ ਵੀ ਆਹ ਜੀ ਭਈਆਂ ਦੇ ਖਿਲਾਫ ਆ ਜੀ ਲੱਖਾ। ਉਹ ਕਰਦਾ ਕੀ ਹੈ ਲੱਖਾ? ਵੀ ਮਜ਼ਦੂਰਾਂ ਦੀ ਗੱਲ ਕਰਦਾ ਵੀ ਯਾਰ ਸਾਡੇ ਲੋਕਾਂ ਨੂੰ ਕੰਮ ਦਿਓ, ਆਪਦੇ ਆਪਣੇ ਭਾਈਚਾਰੇ ਨੂੰ ਕਹਿੰਦਾ ਸਾਰੇ ਨੂੰ। ਇਹ ਜਾ ਕੇ ਉਹਨਾਂ ਨੂੰ ਸ- ਸੱਥਾਂ ਦੇ ਵਿੱਚ ਬ- ਬੁੜਿਆਂ ਨੂੰ ਇਕੱਠੇ ਕਰਕੇ ਪੱਤਰਕਾਰ ਉਹਦੇ ਖਿਲਾਫ ਏਜੰਡਾ ਚਲਾਉਂਦੇ ਨੇ ਜੀ, ਭਈਆਂ ਨੂੰ ਤਾਂ ਖਿਲਾਫ ਬੋਲਦਾ ਲੱਖਾ। ਬਹੁਤ ਮਾੜੀ ਗੱਲ ਆ ਪੱਤਰਕਾਰੋ ਇਹ ਤੁਹਾਡੀ ਵੀ, ਤੁਸੀਂ ਵੀ ਯਾਰ ਐਂ ਨਾ ਕਰਿਆ ਕਰੋ ਬਾਈ, ਕਿਉਂਕਿ ਜਿਹੜੀਆਂ ਗੱਲਾਂ ਲੱਖਾ ਕਰਦਾ ਉਹ ਸਾਰੇ ਪੰਜਾਬ ਨੂੰ ਪਤਾ ਲੱਗ ਚੁੱਕੀਆਂ ਨੇ, ਸਾਨੂੰ ਸਾਰਾ ਪਤਾ ਹੈ। ਤੇ ਬਾਕੀ ਕੋਈ ਗੱਲ ਨਹੀਂ ਪੰਜਾਬੀਓ, ਜਿਹੜਾ ਕੋਈ ਭੈਣ ਭਰਾ ਨਵਾਂ ਆਪਣੇ ਚੈਨਲ ਤੇ ਵੀਰੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬਾਕੀ ਅਗਲੀ ਵੀਡੀਓ 'ਚ ਮਿਲਦੇ ਆ ਬਾਈ, ਧੰਨਵਾਦ।